ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਮਈ ਮਹੀਨੇ ਦੇ 7 ਮਈ 2024 ਦਿਨ ਦੇ ਕੀ ਮੌਸਮ ਦੀ ਅਪਡੇਟ ਹੈ ਜੀ। ਪੂਰੀ ਜਾਣਕਾਰੀ ਦੇਵਾਂਗੇ, ਦੱਸਾਂਗੇ ਕੀ ਟੈਂਪਰੇਚਰ ਦੇ ਵਿੱਚ ਵਾਧਾ ਹੋਣ ਦੇ ਆਸਾਰ ਨੇ, ਕਿੰਨਾ ਟੈਂਪਰੇਚਰ ਪਹੁੰਚੇਗਾ ਅੱਜ ਦੇ ਦਿਨ, ਗਰਮੀ ਦੇ ਕੀ ਆਸਾਰ ਨੇ, ਕਦੋਂ ਪੱਛਮੀ ਸਿਸਟਮ ਪੰਜਾਬ ਦੇ ਵਿੱਚ ਐਂਟਰ ਕਰੇਗਾ, ਕੀ ਅਗਰ ਬੱਦਲਵਾਈ ਦੀ ਕੋਈ ਕਾਰਵਾਈ ਪੈ ਰਹੀ ਹੈ ਅੱਜ, ਤਾਂ ਸਾਰੀ ਜਾਣਕਾਰੀ ਦੇਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਜਾਂ ਪੁਰਾਣੇ ਕਿਸਾਨ ਵੀਰ ਹੋ, ਸਾਡੀ ਵੀਡੀਓਜ਼ ਲਗਾਤਾਰ ਦੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਬੈਲ ਆਈਕਨ ਨੂੰ ਪ੍ਰੈਸ ਕਰੋ ਜੀ, ਤਾਂ ਕਿ ਜਦੋਂ ਵੀ ਅਸੀਂ ਮੌਸਮ ਦੀ ਜਾਣਕਾਰੀ ਦੀ ਵੀਡੀਓ ਅਪਲੋਡ ਕਰੀਏ ਜਾਂ ਕਿਸੇ ਹੋਰ ਤਰੀਕੇ ਦੀ ਖੇਤੀਬਾੜੀ ਦੇ ਸੰਬੰਧੀ ਵੀਡੀਓ ਅਪਲੋਡ ਕਰੀਏ, ਤੁਹਾਡੇ ਤੱਕ ਵੀਡੀਓ ਪਹੁੰਚ ਸਕੇ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ ਜੀ। ਪੰਜਾਬ ਦੇ ਉੱਪਰ ਫਿਲਹਾਲ ਕੋਈ ਬੱਦਲੀ ਸਿਸਟਮ ਐਕਟੀਵੇਟ ਦਿਖਾਈ ਨਹੀਂ ਦੇ ਰਿਹਾ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਕਿ ਸਵੇਰ ਵੇਲੇ ਤੋਂ ਹੀ ਧੁੱਪ ਪੂਰੇ ਤਰੀਕੇ ਨਾਲ ਲਿਸ਼ਕੇਗੀ ਤੇ ਟੈਂਪਰੇਚਰ ਦੇ ਵਿੱਚ ਵਾਧਾ ਹੋਣਾ ਇੱਕ ਨਾਰਮਲ ਜਿਹੀ ਗੱਲ ਹੈ। ਟੈਂਪਰੇਚਰ ਦੀ ਗੱਲ ਕਰੀਏ, ਟੈਂਪਰੇਚਰ ਅੱਜ ਦੇ ਦਿਨ 40 ਡਿਗਰੀ ਤੱਕ ਪਹੁੰਚਣ ਦੇ ਆਸਾਰ ਨੇ, 40 ਤੋਂ ਵੀ ਪਾਰ ਟੈਂਪਰੇਚਰ ਜਾ ਸਕਦੇ ਨੇ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ। ਤੇ ਜਿਹੜੀ ਹਵਾ ਦੀ ਗੱਲ ਕਰੀਏ, ਦੁਪਹਿਰ ਦੇ ਵੇਲੇ ਗਰਮ ਹਵਾ ਚੱਲਣ ਦੇ ਪੂਰੇ ਪੂਰੇ ਆਸਾਰ ਨੇ, ਜਿਸ ਦੇ ਕਾਰਨ ਇੱਕ ਲੂ ਵਰਗੇ ਮੌਸਮ ਬਣਦਾ ਹੋਇਆ ਦਿਖਾਈ ਦੇ ਰਿਹਾ ਆਉਂਦੇ 3-4 ਦਿਨਾਂ ਤੱਕ, ਕਿਉਂਕਿ ਪੰਜਾਬ ਦੇ ਵਿੱਚ ਆਉਂਦੇ 3-4 ਦਿਨ 10 ਤਰੀਕ ਦੇ ਨੇੜੇ ਤੇੜੇ ਤੱਕ ਮੌਸਮ ਖੁਸ਼ਕ ਹੈ ਜੀ, ਕਿਸੇ ਤਰੀਕੇ ਦੀ ਐਕਟੀਵਿਟੀ ਪੰਜਾਬ ਦੇ ਵਿੱਚ ਦਿਖਾਈ ਨਹੀਂ ਦੇ ਰਹੀ। ਤੇ ਅਗਰ ਗੱਲ ਕਰ ਲਈਏ ਹਵਾ ਦੀ, ਅੱਜ ਦੇ ਦਿਨ ਉੱਤਰ ਪੱਛਮੀ ਹਵਾਵਾਂ ਚੱਲਦੀਆਂ ਰਹਿਣਗੀਆਂ ਜੀ। ਤੇ ਬੱਦਲਵਾਈ ਦੀ ਗੱਲ ਕਰੀਏ, ਕਿਸੇ ਤਰੀਕੇ ਦੇ ਬੱਦਲੀ ਸਿਸਟਮ ਪੰਜਾਬ ਦੇ ਵਿੱਚ ਫਿਲਹਾਲ ਦਿਖਾਈ ਨਹੀਂ ਦੇ ਰਿਹਾ। ਗੱਲ ਕਰ ਲਈਏ ਅਗਰ ਕਿਹੜੇ ਸਿਸਟਮ ਪੰਜਾਬ ਦੇ ਵਿੱਚ ਐਂਟਰ ਹੋ ਰਹੇ ਨੇ, ਉਹਨਾਂ ਦੀ ਕਦੋਂ ਤੱਕ ਐਂਟਰੀ ਹੋਵੇਗੀ ਪੰਜਾਬ ਦੇ ਵਿੱਚ, ਉਹ ਸਿਸਟਮ ਜਿਹੜਾ ਹੈ 10 ਤੋਂ ਲੈ ਕੇ 15 ਤਰੀਕ ਦੇ ਵਿੱਚ ਵਿੱਚ ਪੰਜਾਬ ਦੇ ਵਿੱਚ ਐਕਟੀਵੇਟ ਰਹਿਣਗੇ, ਜਿਨ੍ਹਾਂ ਬਾਰੇ ਜਾਣਕਾਰੀ ਤੁਹਾਨੂੰ ਆਉਂਦੀ ਵੀਡੀਓ ਵਿੱਚ ਮਿਲ ਜਾਵੇਗੀ। ਕਿਉਂਕਿ ਕਿਸਾਨਾਂ ਦੇ ਲਈ ਅੱਜ ਕੱਲ੍ਹ ਦਾ ਜਿਹੜਾ ਟਾਈਮ ਚੱਲ ਰਿਹਾ ਹੈ, ਉਹ ਧਾਨਾਂ ਦੀ ਪਨੀਰੀ, ਝੋਨੇ ਦੀ ਪਨੀਰੀ ਬੀਜਣ ਦਾ ਸਮਾਂ ਹੈ ਤੇ ਅਗਰ ਬੀਜ ਸਹੀ ਟਾਈਮ 'ਤੇ ਖੇਤਾਂ ਵਿੱਚ ਗਿਰ ਜਾਂਦਾ ਹੈ ਤਾਂ ਹੀ ਪਨੀਰੀ ਵਧੀਆ ਹੋਵੇਗੀ। ਤੇ ਗਰਮੀ ਦਾ ਅਸਰ ਹੋਣ ਦੇ ਕਾਰਨ ਪਨੀਰੀ ਵੀ ਕਿਤੇ ਨਾ ਕਿਤੇ ਮੁਰਝਾਉਂਦੀ ਹੋਈ ਨਜ਼ਰ ਆਉਂਦੀ ਹੈ। ਤੇ ਥੋੜ੍ਹੀ ਬਹੁਤੀ ਅਗਰ ਕਿਣਮਣ ਕਾਣੀ ਹੁੰਦੀ ਹੈ ਜਾਂ ਫਿਰ ਮੌਸਮ ਦੇ ਵਿੱਚ ਥੋੜ੍ਹਾ ਬਹੁਤਾ ਠੰਡਕ ਆਉਂਦੀ ਹੈ, ਤਾਂ ਪਨੀਰੀ ਵਧੀਆ ਜੰਮਦੀ ਹੈ, ਵਧੀਆ ਪੁੰਗਰਦੀ ਹੈ ਤੇ ਕਿਸਾਨਾਂ ਦੇ ਲਈ ਇੱਕ ਚੰਗੀ ਗੱਲ ਰਹਿੰਦੀ ਹੈ। ਅਗਰ ਤੁਹਾਨੂੰ ਮੌਸਮ ਤੋਂ ਇਲਾਵਾ ਕੋਈ ਹੋਰ ਜਾਣਕਾਰੀ ਚਾਹੀਦੀ ਹੈ ਤਾਂ ਖੇਤੀਬਾੜੀ ਦੇ ਰਿਲੇਟਡ ਥੱਲੇ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਜੀ। ਆਪਣਾ ਜ਼ਿਲ੍ਹਾ, ਆਪਣਾ ਸ਼ਹਿਰ ਜਾਂ ਫਿਰ ਆਪਣਾ ਏਰੀਆ ਦਾ ਨਾਮ ਜ਼ਰੂਰ ਲਿਖ ਕੇ ਜਾਇਓ, ਤਾਂ ਕਿ ਸਾਨੂੰ ਪਤਾ ਲੱਗੇ ਸਾਨੂੰ ਕਿਸਾਨ ਵੀਰ ਕਿਹੜੇ ਕਿਹੜੇ ਹਿੱਸੇ ਤੋਂ ਪੰਜਾਬ ਦੇ ਦੇਖ ਰਹੇ ਨੇ। ਤੇ ਬਾਕੀ ਜੋ ਵੀ ਤੁਹਾਡਾ ਸੁਝਾਅ ਹੋਵੇਗਾ, ਜੋ ਵੀ ਕੁਐਸਚਨ ਹੋਵੇਗਾ, ਤੁਸੀਂ ਨੀਚੇ ਅਗਰ ਕਮੈਂਟ ਬਾਕਸ ਵਿੱਚ ਲਿਖੋਗੇ ਤਾਂ ਅਸੀਂ ਉਸ ਨੂੰ ਪੂਰਾ ਕਰਨ ਦੇ ਵਿੱਚ ਜ਼ਰੂਰ ਸਮਰੱਥ ਹੋ ਸਕਾਂਗੇ। ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ WhatsApp ਦੇ ਉੱਪਰ ਬਾਕੀ ਕਿਸਾਨ ਵੀਰਾਂ ਦੇ ਨਾਲ, ਤਾਂ ਕਿ ਉਹਨਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ। ਤੇ ਚੈਨਲ YouTube ਵਾਲਾ ਫਾਰਮਰ ਦੇਖਣ ਵਾਲੇ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਜੀ।